ਜਿਨ੍ਹਾਂ ਦੇ ਨਾਲ ਇਨਸੀਡੈਂਟ ਹੋਇਆ, ਕਿ ਇਹਦੇ ਵਿੱਚ ਜਿਹੜਾ ਮੁਕੇਸ਼ ਕੁਮਾਰ ਉਰਫ ਗੰਜਾ ਹੈ, ਇਹਦੇ ਖਿਲਾਫ ਛੇ ਮੁਕੱਦਮੇ ਦਰਜ ਨੇ, ਅਹ ਜਿਹਦੇ ਵਿੱਚ ਸਿਟੀ ਮਲੋਟ ਦੇ ਜ਼ਿਆਦਾ ਹੈ, ਫਿਰੋਜ਼ਪੁਰ ਵੀ ਇੱਕ ਮੁਕੱਦਮਾ ਹੈ ਸਿਟੀ ਦੇ ਵਿੱਚ ਦਰਜ। ਚੌਵੀ ਚਾਰ ਆ ਸੀ, ਚੌਵੀ ਚਾਰ ਨੂੰ ਇਹ ਮੁਚਲਕੇ ਤੇ ਇਹਦੀ ਬੇਲ ਹੋਈ ਹੈ, ਇਹ ਬਾਹਰ ਆਇਆ। ਕਹਿਣ ਦਾ ਮਤਲਬ ਜੇਲ੍ਹ 'ਚ ਆਇਆ, ਇਹਨੂੰ ਬਾਹਰ ਆਏ ਨੂੰ ਪੰਜ ਛੇ ਦਿਨ ਹੀ ਹੋਏ ਤੇ ਆਂਦੇ ਹੀ ਇਹਨੇ ਇਹ ਚੋਰੀ ਦੀ ਵਾਰਦਾਤ ਕਰਨੀ ਸ਼ੁਰੂ ਕਰ ਦਿੱਤੀ। ਤੇ ਇਹਦੇ ਵਿੱਚ ਜਿਹੜਾ ਦੂਸਰਾ ਅਹ, ਸੰਨੀ ਨਾਮ ਲਿਖਾਇਆ, ਉਹ ਅਸਲ ਦੇ ਵਿੱਚ ਬੱਚੀ ਹੈ, ਬੱਚੀ ਉਰਫ ਅਮਨ ਮੋਟਾ ਵੀ ਕਹਿੰਦੇ, ਉਹ ਦੋ ਤਿੰਨ ਅੱਡ ਅੱਡ ਨਾਮ ਹੈ। ਟਿਕਾਣਾ ਹੈ ਨਹੀਂ ਜੀ ਇੱਕ ਤਾਂ ਇਹਨਾਂ ਦਾ ਅਸਲ ਟਿਕਾਣਾ ਜਿਹੜਾ ਹੈਗਾ ਨਾ, ਮਤਲਬ ਇਹ ਚੋਰ ਟਾਈਪ ਬੰਦੇ ਆ, ਸਾਰੇ ਚੋਰੀ ਦੇ ਮੁਕੱਦਮੇ ਇਹਨਾਂ ਦੇ ਖਿਲਾਫ ਦਰਜ ਹੈ। ਹਾਂਜੀ, ਕੱਲ ਦੁਪਹਿਰ ਵੇਲੇ ਜਿਹੜੀ ਚੋਰੀ ਦੀ ਵਾਰਦਾਤ ਹੋਈ ਹੈ, ਉਹਦੇ ਵਿੱਚ ਉਸ ਇਨਸੀਡੈਂਟ ਦੇ ਸੰਬੰਧ ਦੇ ਵਿੱਚ ਅਸੀਂ ਥਾਣਾ ਸਿਟੀ ਦੇ ਵਿੱਚ ਮੁਕੱਦਮਾ ਨੰਬਰ ਸੱਤਰ ਅੰਡਰ ਸੈਕਸ਼ਨ ਚਾਰ ਸੌ ਉਨਾਹਠ, ਤਿੰਨ ਸੌ ਚੁਰਾਨਵੇਂ, ਚੌਂਤੀ ਆਈਪੀਸੀ ਦਰਜ ਕੀਤਾ ਹੈ। ਉਹ ਇਨਵੈਸਟੀਗੇਸ਼ਨ ਮੁਕੱਦਮਾ ਦਰਜ ਕਰਨ ਤੋਂ ਬਾਅਦ ਇਮੀਡੀਏਟ ਇਹਦੇ ਵਿੱਚ ਅ, ਸਾਡੇ ਮਾਨਯੋਗ ਐਸਐਸਪੀ ਸ਼੍ਰੀ ਭਾਗੀਰਥ ਮੀਨਾ ਆਈਪੀਐਸ, ਉਹਨਾਂ ਦੀਆਂ ਹਦਾਇਤਾਂ ਤੇ ਪ੍ਰੋਬੇਸ਼ਨਲ ਡੀਐਸਪੀ ਹੈ, ਉਹਨਾਂ ਨੂੰ ਤੇ ਸਾਡੇ ਸੀਆਈਏ ਦੀ ਕੁਛ ਹੋਰ ਟੀਮ 'ਚ ਬਣਾ ਕੇ, ਐਸਐਚਓ ਸਦਰ ਦੀ ਟੀਮ ਬਣਾ ਕੇ, ਕਹਿਣ ਦਾ ਮਤਲਬ ਇਸ ਇਨਸੀਡੈਂਟ ਨੂੰ ਬਹੁਤ ਜ਼ਿਆਦਾ ਗੰਭੀਰਤਾ ਨਾਲ ਲੈਂਦੇ ਹੋਏ ਇਹਦੇ 'ਚ ਤਿੰਨ ਚਾਰ ਟੀਮਾਂ ਬਣਾ ਕੇ ਇਹਨੂੰ ਟਰੇਸ ਕਰਨ ਵਾਲੇ ਪਾਸੇ ਲੱਗ ਗਏ। ਜਿਹਦੇ ਵਿੱਚ ਇਹਦੇ 'ਚ ਮੇਨ ਚੀਜ਼ ਜਿਹੜੀ ਦੱਸਣ ਵਾਲੀ ਹੈ, ਜਿਹੜਾ ਇਹ ਮੁਕੱਦਮਾ ਦੋ ਬੰਦਿਆਂ ਦੇ ਖਿਲਾਫ ਦਰਜ ਕਰਵਾਇਆ ਹੈ ਜਿਨ੍ਹਾਂ ਦੇ ਨਾਲ ਇਨਸੀਡੈਂਟ ਹੋਇਆ, ਕਿ ਇਹਦੇ ਵਿੱਚ ਜਿਹੜਾ ਮੁਕੇਸ਼ ਕੁਮਾਰ ਉਰਫ ਗੰਜਾ ਹੈ, ਇਹਦੇ ਖਿਲਾਫ ਛੇ ਮੁਕੱਦਮੇ ਦਰਜ ਨੇ, ਅਹ ਜਿਹਦੇ ਵਿੱਚ ਸਿਟੀ ਮਲੋਟ ਦੇ ਜ਼ਿਆਦਾ ਹੈ, ਫਿਰੋਜ਼ਪੁਰ ਵੀ ਇੱਕ ਮੁਕੱਦਮਾ ਹੈ ਸਿਟੀ ਦੇ ਵਿੱਚ ਦਰਜ। ਇਹ ਇਹਨੂੰ ਚੌਵੀ ਚਾਰ ਆ ਸੀ, ਚੌਵੀ ਚਾਰ ਨੂੰ ਇਹ ਮੁਚਲਕੇ ਤੇ ਇਹਦੀ ਬੇਲ ਹੋਈ ਹੈ, ਇਹ ਬਾਹਰ ਆਇਆ। ਕਹਿਣ ਦਾ ਮਤਲਬ ਜੇਲ੍ਹ 'ਚ ਆਇਆ, ਇਹਨੂੰ ਬਾਹਰ ਆਏ ਨੂੰ ਪੰਜ ਛੇ ਦਿਨ ਹੀ ਹੋਏ ਤੇ ਆਂਦੇ ਹੀ ਇਹਨੇ ਇਹ ਚੋਰੀ ਦੀ ਵਾਰਦਾਤ ਕਰਨੀ ਸ਼ੁਰੂ ਕਰ ਦਿੱਤੀ। ਤੇ ਇਹਦੇ ਵਿੱਚ ਜਿਹੜਾ ਦੂਸਰਾ ਅਹ, ਸੰਨੀ ਨਾਮ ਲਿਖਾਇਆ, ਉਹ ਅਸਲ ਦੇ ਵਿੱਚ ਬੱਚੀ ਹੈ, ਬੱਚੀ ਉਰਫ ਅਮਨ ਮੋਟਾ ਵੀ ਕਹਿੰਦੇ, ਉਹ ਦੋ ਤਿੰਨ ਅੱਡ ਅੱਡ ਨਾਮ ਹੈ। ਟਿਕਾਣਾ ਹੈ ਨਹੀਂ ਜੀ ਇੱਕ ਤਾਂ ਇਹਨਾਂ ਦਾ ਅਸਲ ਟਿਕਾਣਾ ਜਿਹੜਾ ਹੈਗਾ ਨਾ, ਮਤਲਬ ਇਹ ਚੋਰ ਟਾਈਪ ਬੰਦੇ ਆ, ਸਾਰੇ ਚੋਰੀ ਦੇ ਮੁਕੱਦਮੇ ਇਹਨਾਂ ਦੇ ਖਿਲਾਫ ਦਰਜ ਹੈ, ਨਸ਼ਾ ਕਰਨ ਦੇ ਆਦੀ ਨੇ। ਤੇ ਇਹ ਅ, ਉਹ ਉਹ- ਉਸੇ ਦੇ ਤਹਿਤ ਇਹਦੀ ਜਦੋਂ ਇਹਦੀ ਅਰੈਸਟ ਕੀਤੀ ਹੈ ਗੰਜੇ ਦੀ, ਮੁਕੇਸ਼ ਕੁਮਾਰ ਉਰਫ ਗੰਜਾ ਇਹਦਾ ਨਾਮ ਹੈ, ਅਰੈਸਟ ਕੀਤੀ। ਇਹਦੇ ਵਿੱਚ ਕੁਛ ਰਿਕਵਰੀ ਹੋਈ ਹੈ ਹੁਣ ਤੱਕ, ਬਟ ਕਿਉਂਕਿ ਇਹਨੂੰ ਅੱਜ ਅਸੀਂ ਪੇਸ਼ ਕਰ ਰਹੇ ਹਾਂ, ਰਿਮਾਂਡ ਲਵਾਂਗੇ ਇਹਦਾ, ਘੱਟੋ ਘੱਟ ਹਫਤੇ ਦਾ ਰਿਮਾਂਡ ਲਿਖਾਂਗੇ। ਰਿਮਾਂਡ ਲੈ ਕੇ ਇਹਦੀ ਬਹੁਤ ਡਿਟੇਲ ਦੇ ਵਿੱਚ ਇਹਨਾਂ ਦੀ ਇੰਟਰੋਗੇਸ਼ਨ ਜ਼ਰੂਰੀ ਹੈ, ਕਿਉਂਕਿ ਐਫ ਆਈ ਆਰ ਦੇ ਮੁਤਾਬਕ ਅ, ਜਿਹੜੀ ਚੋਰੀ ਹੈ ਉਹ ਜ਼ਿਆਦਾ ਹੈ ਅਮਾਉਂਟ। ਇਸ ਲਈ ਉਹ ਚੋਰੀ ਨੂੰ ਬਰਾਮਦ ਕਰਨ ਵਾਸਤੇ ਇਹਦਾ ਪੁਲਿਸ ਰਿਮਾਂਡ ਹਾਸਲ ਕਰ ਕੀਤਾ ਜਾ ਰਿਹਾ। ਪੁਲਿਸ ਰਿਮਾਂਡ ਹਾਸਲ ਕਰਕੇ ਜਿਹੜੀ ਬਾਕੀ ਰਹਿੰਦੀ ਬਰਾਮਦਗੀ ਹੈ ਉਹ ਵੀ ਕਰਾਂਗੇ। ਇਹਦੇ ਵਿੱਚ ਅਸੀਂ ਅ, ਇਹਨੂੰ ਸਾਇੰਟੀਫਿਕਲੀ ਤਰੀਕੇ ਨਾਲ ਇਹ ਤਫਤੀਸ਼ ਨੂੰ ਅਮਲ ਚ ਲਿਆ ਰਹੇ ਹਾਂ, ਤਾਂ ਕਿ ਅ, ਅ, ਜਿਹਦੇ ਵਿੱਚ ਅਸੀਂ forensic science laboratory F S L ਵਾਲੇ ਵੀ ਕਾਲ ਕੀਤੇ ਸੀ, ਤੋਂ ਸਾਨੂੰ ਮੌਕੇ ਤੇ ਉਹ ਫਿੰਗਰਪ੍ਰਿੰਟਸ ਵਗੈਰਾ ਵੀ ਹਾਸਲ ਕੀਤੇ ਗਏ ਆ। ਤਦ ਕਿ ਇਹਦੇ ਵਿੱਚ ਇਹ ਇਸ ਇਹ ਇਹ ਜਿਵੇਂ ਇਹ ਲੋਕ ਮੁਚਲਕੇ ਤੇ ਬਾਹਰ ਆ ਜਾਂਦੇ ਨੇ ਜਾਂ ਉਹ ਹੈ, ਇਹ ਮੁਕੱਦਮੇ ਦੇ ਵਿੱਚ ਤਦੀ ਇਹਦੀ ਅ, ਇਸ ਇੰਸੀਡੈਂਟ ਦੇ ਵਿੱਚ ਠੋਸ ਧਾਰਾ ਲਾ ਕੇ ਇਹ ਤੇ ਜੇ ਜਿਹੜਾ ਦੂਸਰਾ ਹੈ, ਮੈਂ ਇੱਕ ਮਿੰਟ ਮੇਰੀ ਗੱਲ ਕੰਪਲੀਟ, ਇਹਦੇ ਵਿੱਚ ਜਿਹੜਾ ਦੂਸਰਾ ਬੰਦਾ ਹੈ ਉਹ ਵੀ ਆਇਡੈਂਟੀਫਾਈਡ ਹੀ ਹੈ।
ਡਿਪਟੀ ਸਾਹਿਬ, ਜਿਹੜੇ ਸ਼ੁਰੂਆਤੀ ਅ, ਗੱਲਬਾਤ
ਮੈਂ ਵੀ ਸਾਡੀ ਪਾਰਟੀ ਗਈ ਆ, ਹੁਣੀ ਫੋਨ ਵੀ ਆ ਗਿਆ ਤੇ ਉਹ ਵੀ ਰਾਉਂਡ ਅਪ ਕਰ ਲਿਆ। ਤੇ ਜਿਹੜਾ ਆ ਉਹ ਨਾਬਾਲਗ ਹੈ, ਉਹਦੀ ਉਮਰ ਘੱਟ ਹੈ, ਅਮ ਮਤਲਬ ਬਾਲਗ ਨਹੀਂ ਹੈ, ਅਡਲਟ ਨਹੀਂ ਹੈ। ਤੇ ਉਹਨੂੰ ਵੀ ਹੁਣ ਅਸੀਂ ਸਾਰੀ ਉਹਦੀ ਇੰਟਰੋਗੇਸ਼ਨ ਕਰਾਂਗੇ, ਕਿਉਂਕਿ ਅਜੇ ਤੱਕ ਇਹ ਜਿਹੜੀ ਇੱਕ ਬੰਦੇ ਦੀ ਗ੍ਰਿਫਤਾਰੀ ਹੋਈ ਆ, ਉਹਦੇ ਕੋਲੋਂ ਸਾਨੂੰ ਅਮ, ਪੈਸਿਆਂ ਦੀ ਪੈਂਤੀ ਕੁ ਹਜ਼ਾਰ ਕਰੀਬ ਬਰਾਮਦਗੀ ਤੇ ਕੁਛ ਗਹਿਣੇ ਆ ਜਿਹੜੇ ਉਹ ਬਰਾਮਦ ਹੋਏ ਨੇ, ਇੱਕ ਸੌ ਉੱਨੀ ਗ੍ਰਾਮ ਚਾਂਦੀ। ਤੇ ਜਿਹੜਾ ਦੂਸਰਾ ਬੰਦਾ ਰਾਉਂਡ ਅਪ ਕੀਤਾ, ਹੁਣ ਉਹਦੀ ਵੀ ਇੰਟਰੋਗੇਸ਼ਨ ਚੱਲੇਗੀ, ਤਦ ਕਿ ਜਿਹੜੀ ਅ, ਇਹਦੀ ਇਹਦੇ ਚ ਇਸ ਮੁਕੱਦਮੇ ਚ ਸਾਰੀ ਦੀ ਸਾਰੀ ਰਿਕਵਰੀ ਕੀਤੀ ਜਾ ਸਕੇ।